ਸਾਡੀ ਪਲੈਨਿੰਗ ਤੇਰਾਂ ਦੀ ਤੇਰਾਂ ਸੀਟਸ ਵਾਸਤੇ ਇੱਥੇ ਅਸੀਂ ਕਰ ਰਹੇ ਹਾਂ ਸਾਹਿਬ। ਜਿਹੜਾ ਮੁੱਦਾ ਬਾਰ-ਬਾਰ ਮੈਂ ਤੁਹਾਨੂੰ ਦੱਸ ਰਿਹਾ, ਹਰੇਕ ਰੋਜ਼ ਆਹੀ ਗੱਲ ਆਂਦੀ ਹੈ, ਉਹ ਕੋਈ ਫੈਸਲਾ ਜਿਸ ਕਿਸਮ ਦਾ ਕਿਸੇ ਨਾਲ ਟਾਈ ਅਪ ਹੁੰਦਾ ਹੈ, ਪੋਲੀਟੀਕਲ ਅਰੇਂਜਮੈਂਟ ਕੋਈ ਹੁੰਦਾ ਹੈ, ਨਹੀਂ ਹੁੰਦਾ, ਉਹ ਫੈਸਲਾ ਚੰਡੀਗੜ੍ਹ ਵਾਲੀ ਮੀਟਿੰਗ 'ਚ ਨਹੀਂ ਹੋਣਾ।
ਕੀ ਤਿਆਰੀ ਹੈ? ਇਕੱਲਿਆਂ ਚੋਣ ਮੈਦਾਨ 'ਚ ਜਾਓਗੇ ਜਾਂ ਫਿਰ ਕਿਸੇ ਅਲਾਇੰਸ ਨਾਲ ਤੁਸੀਂ ਜਾਓਗੇ?
ਸਾਡੀ ਪਲੈਨਿੰਗ ਤੇਰਾਂ ਦੀ ਤੇਰਾਂ ਸੀਟਸ ਵਾਸਤੇ ਇੱਥੇ ਅਸੀਂ ਕਰ ਰਹੇ ਹਾਂ ਸਾਹਿਬ। ਜਿਹੜਾ ਮੁੱਦਾ ਬਾਰ-ਬਾਰ ਮੈਂ ਤੁਹਾਨੂੰ ਦੱਸ ਰਿਹਾ, ਹਰੇਕ ਰੋਜ਼ ਆਹੀ ਗੱਲ ਆਂਦੀ ਹੈ, ਉਹ ਕੋਈ ਫੈਸਲਾ ਜਿਸ ਕਿਸਮ ਦਾ ਕਿਸੇ ਨਾਲ ਟਾਈ ਅਪ ਹੁੰਦਾ ਹੈ, ਪੋਲੀਟੀਕਲ ਅਰੇਂਜਮੈਂਟ ਕੋਈ ਹੁੰਦਾ ਹੈ, ਨਹੀਂ ਹੁੰਦਾ, ਉਹ ਫੈਸਲਾ ਚੰਡੀਗੜ੍ਹ ਵਾਲੀ ਮੀਟਿੰਗ 'ਚ ਨਹੀਂ ਹੋਣਾ। ਉਹ ਦਿੱਲੀ ਪਾਰਟੀ ਦੀ ਲੀਡਰਸ਼ਿਪ ਨੇ, ਪ੍ਰਧਾਨ ਮੰਤਰੀ ਮੋਦੀ ਜੀ ਨੇ, ਨੱਡਾ ਸਾਹਿਬ ਨੇ, ਅਮਿਤ ਸ਼ਾਹ ਜੀ ਨੇ ਬੈਠ ਕੇ ਲੈਣਾ।
ਸਰ, ਜਾਖੜ ਸਾਹਿਬ, ਤੁਸੀਂ ਕਿਹਾ ਕਿ ਉਹ ਉੱਥੇ ਪਲੈਨਿੰਗ ਜਿਹੜੇ ਜਿਹੜੀ ਗੱਲ ਹੋਣੀ ਹੈ, ਪਰ ਸੁਝਾਅ ਇੱਥੇ ਵੀ ਲੀਡਰਸ ਦੇ ਲਿੱਤੇ ਗਏ ਨੇ ਕਿ ਧਰਾਤਲ ਤੇ ਆਖਿਰਕਾਰ ਕੀ ਰਿਪੋਰਟ ਹੈਗੀ ਹੈ, ਉਸ ਦੇ ਉੱਤੇ ਵੀ ਅੱਜ ਕੋਈ ਚਰਚਾ ਹੋਈ ਹੈ?
ਦੇਖੋ, ਲੋਕ ਜਿਹੜੇ ਸਾਰੇ ਲੀਡਰ ਹੈ, ਲੋਕਾਂ 'ਚ ਵਿਚਰਦੇ ਹੈ, ਉਹਨਾਂ ਨੂੰ ਸਾਰੀ ਪੰਜਾਬ ਦੇ ਲੋਕਾਂ ਦੀ ਨਬਜ਼ ਪਤਾ ਹੈ, ਪੰਜਾਬ ਦੇ ਹਾਲਾਤ ਪਤਾ ਹੈ ਪਤਾ ਹੈ ਪੰਜਾਬ ਦਾ ਭਾਈਚਾਰਕ ਸਾਂਝ ਨੂੰ ਸਾਹਮਣੇ ਰੱਖ ਕੇ ਸਾਰਿਆਂ ਦੇ ਵਿਚਾਰ ਸਭ ਨੂੰ ਪਤਾ ਹੈ, ਪਰ ਉਹ ਵਿਚਾਰ ਇੱਥੇ ਤਾਈਂ ਸੀਮਿਤ ਹੈ ਸਾਹਿਬ। ਜਦੋਂ ਕੇਂਦਰ ਦੇ ਅੰਦਰ ਸਾਡੇ ਤੋਂ ਪਾਰਟੀ ਦੇ ਲੀਡਰਸ਼ਿਪ ਦੇ ਤੇ ਪੰਜਾਬ ਦੇ ਲੋਕਾਂ ਦੀ ਗੱਲ ਪੁੱਛਣਗੇ, ਉਦੋਂ ਉਹ ਸਾਰਿਆਂ ਨੂੰ ਕੋਲੇਟ ਕਰਕੇ।